ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪਾਕਿਸਤਾਨੀ ਪੀਐਮ ਨੇ ਬਹੁਤ ਵੱਡੀ ਬੈਠਕ ਸੱਦ ਲਈ ਹੈ ਔਰ ਉਸ ਤੋਂ ਬਾਅਦ ਪਰਮਾਣੂ ਹਮਲੇ ਦੀ ਤਿਆਰੀ ਹੋ ਰਹੀ ਹੈ। ਸਿੱਧਾ ਕਿ ਕਹਿ ਸਕਦੇ ਪੰਜਾਬ ਨੂੰ ਸਿੱਧਾ ਟਾਰਗੇਟ ਤੇ ਲੈ ਲਿਆ। ਹੁਣ ਪੰਜਾਬ ਦੇ ਵਿੱਚ ਪੂਰਾ ਹੜਕੰਪ ਮਚ ਗਿਆ ਇਸ ਖਬਰ ਨੂੰ ਵੇਖ ਕੇ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੰਨੀਓਂ ਵੀ ਬਹੁਤ ਵੱਡਾ ਐਕਸ਼ਨ, ਯਾਨੀ ਪੂਰੇ ਦੇਸ਼ ਦੇ ਵਿੱਚ ਲੋਕਡਾਊਨ ਵੀ ਲੱਗ ਸਕਦਾ ਹੈ, ਕਿਉਂਕਿ ਦੇਸ਼ ਵਾਸੀਆਂ ਨੂੰ ਬਚਾਉਣ ਦੇ ਲਈ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦੇਸ਼ ਦੇ ਕੁਝ ਵੀ ਨਿਰਣੇ ਲੈ ਸਕਦੇ ਆ। ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ ਇੱਕ ਵੀਡੀਓ ਦੇ ਜ਼ਰੀਏ। ਜਿਹੜੀ ਖਬਰ ਆਈ ਹੈ, ਡਰਾ ਦੇਣ ਵਾਲੀ ਖਬਰ ਆ ਪੰਜਾਬ ਦੇ ਲੋਕਾਂ ਨੂੰ ਔਰ ਪੂਰੇ ਭਾਰਤ ਦੇ ਲੋਕਾਂ ਨੂੰ, ਕਿਉਂਕਿ ਸਿੱਧਾ ਟਾਰਗੇਟ ਪੰਜਾਬ ਨੂੰ ਕਰ ਰਿਹਾ ਪਾਕਿਸਤਾਨ। ਔਰ ਜਿਹੜੀ ਬੈਠਕ ਸੱਦੀ ਹੈ ਉੱਥੇ ਦੇ ਪ੍ਰਧਾਨ ਮੰਤਰੀ ਨੇ, ਆਓ ਤੁਹਾਨੂੰ ਸੁਣਾਉਣੇ ਆ ਪਹਿਲਾਂ ਤਾਂ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਲੋਕਡਾਊਨ ਦੀ ਸਥਿਤੀ ਨੂੰ ਲੈ ਕੇ ਹੈ। ਸੁਣੋ।
ਪਾਕਿਸਤਾਨ ਪੀਐਮ ਨੇ ਐਨਸੀਏ ਦੀ ਬੈਠਕ ਸੱਦ ਲਈ ਹੈ। ਨੈਸ਼ਨਲ ਕਮਾਂਡ ਅਥਾਰਟੀ ਦੀ ਬੈਠਕ ਬੁਲਾਈ ਗਈ ਹੈ। ਐਨਸੀਏ ਪਰਮਾਣੂ ਅਤੇ ਮਿਜ਼ਾਈਲੀ ਰਣਨੀਤੀ ਤੇ ਦਰਅਸਲ ਇਹ ਕੰਮ ਕਰਦੀ ਹੈ ਤੇ ਇਸੇ ਪੂਰੀ ਸਥਿਤੀ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਐਨਸੀਏ ਦੀ ਬੈਠਕ ਸੱਦ ਲਈ ਹੈ, ਯਾਨੀ ਕਿ ਨੈਸ਼ਨਲ ਕਮਾਂਡ ਅਥਾਰਟੀ ਦੀ ਇਹ ਬੈਠਕ ਬੁਲਾਈ ਗਈ ਹੈ। ਐਨਸੀਏ ਪਰਮਾਣੂ ਅਤੇ ਮਿਜ਼ਾਈਲ ਰਣਨੀਤੀ ਤੇ ਕੰਮ ਕਰਦੀ ਹੈ। ਤਾਂ ਬੁਖਲਾਹਟ ਸਾਫ਼ ਤੌਰ ਤੇ ਪਾਕਿਸਤਾਨ ਦੀ ਨਜ਼ਰ ਆ ਰਹੀ ਹੈ, ਜਿਸ ਤਰੀਕੇ ਦੇ ਨਾਲ ਹਰ ਹਮਲੇ ਨੂੰ ਭਾਰਤੀ ਸੈਨਾ ਦੇ ਵੱਲੋਂ ਬਿਲਕੁਲ ਫੇਲ ਕੀਤਾ ਜਾ ਰਿਹਾ ਹੈ, ਨਾਕਾਮ ਕੀਤਾ ਜਾ ਰਿਹਾ ਹੈ ਤੇ ਇਸ ਤੋਂ ਬਾਅਦ ਚ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਬੁਖਲਾਹਟ ਦੇ ਵਿੱਚ ਨਜ਼ਰ ਆ ਰਿਹਾ ਹੈ। ਲਗਾਤਾਰ ਅਜਿਹੀਆਂ ਬੈਠਕਾਂ ਬੁਲਾਈਆਂ ਜਾ ਰਹੀਆਂ ਨੇ। ਇਸ ਦੇ ਵਿਚਾਲੇ ਐਨਸੀਏ ਦੀ ਬੈਠਕ ਸੱਦੀ ਗਈ ਹੈ। ਨੈਸ਼ਨਲ ਕਮਾਂਡ ਅਥਾਰਟੀ ਦੀ ਬੈਠਕ ਬੁਲਾਈ ਗਈ ਹੈ। ਐਨਸੀਏ ਪਰਮਾਣੂ ਅਤੇ ਮਿਜ਼ਾਈਲ ਰਣਨੀਤੀ ਤੇ ਦਰਅਸਲ ਇਹ ਕੰਮ ਕਰਦੀ ਹੈ, ਜਿਸ ਦੇ ਨਾਲ ਇਹ ਮੀਟਿੰਗ ਬੁਲਾਈ ਗਈ ਹੈ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੇ ਵੱਲੋਂ, ਕਿਉਂਕਿ ਲਗਾਤਾਰ ਪਾਕਿਸਤਾਨ ਖਾਸ ਤੌਰ ਤੇ ਸਰਹੱਦੀ ਸੂਬਿਆਂ ਦੇ ਵਿੱਚ, ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਇਸ ਤਰੀਕੇ ਦੇ ਨਾਲ ਹਮਲੇ ਕਰਨ ਦੀ ਕੋਸ਼ਿਸ਼ ਕਰ ਰਿਹਾ। ਹਾਲਾਂਕਿ ਭਾਰਤੀ ਸੈਨਾ ਦੇ ਵੱਲੋਂ ਹਰ ਹਰਕਤ ਦਾ, ਹਰ ਅਟੈਕ ਦਾ, ਹਰ ਹਮਲੇ ਦਾ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ, ਜਿਸ ਤੋਂ ਬਾਅਦ ਪਾਕਿਸਤਾਨ ਦੀ ਬੁਖਲਾਹਟ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਤਾਂ ਜੀ ਸੱਤ ਦੇਸ਼ਾਂ ਦੀ ਭਾਰਤ ਪਾਕਿਸਤਾਨ ਨੂੰ ਅਪੀਲ ਹੈ। ਜੀ ਸੱਤ ਦੇਸ਼ਾਂ ਦੇ ਵੱਲੋਂ ਭਾਰਤ ਤੇ ਪਾਕਿਸਤਾਨ ਨੂੰ ਅਪੀਲ ਕੀਤੀ ਗਈ ਹੈ, ਪਾਕਿਸਤਾਨ ਤੇ ਭਾਰਤ ਵਾਧੇ ਤਣਾਅ ਨੂੰ ਰੋਕਣ। ਜੀ ਸੱਤ ਦੇਸ਼ਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਪਾਕਿਸਤਾਨ ਤੇ ਭਾਰਤ ਵਾਧੇ ਤਣਾਅ ਨੂੰ ਰੋਕਣ। ਜੀ ਸੱਤ ਨੇ ਨਾਗਰਿਕਾਂ ਦੀ ਸੁਰੱਖਿਆ ਤੇ ਚਿੰਤਾ ਜਤਾਈ।
ਨਹੀਂ, ਪੂਰੇ ਭਾਰਤ ਦੇ ਵਾਸੀਆਂ ਨੂੰ ਖਤਰਾ ਤਾਂ ਹੈਗਾ ਹੀ ਆ, ਪਰ ਸਿੱਧਾ ਖਤਰਾ ਪੰਜਾਬ ਨੂੰ, ਟਾਰਗੇਟ ਤੇ ਪੰਜਾਬ ਨੂੰ ਲੈ ਲਿਆ। ਉੱਥੋਂ ਦੇ ਪੀਐਮ ਨੇ, ਯਾਨੀ ਪ੍ਰਧਾਨ ਮੰਤਰੀ ਨੇ ਇੱਕ ਐਸੀ ਬੈਠਕ ਸੱਦੀ ਹੈ ਜਿਹੜੀ ਪਰਮਾਣੂ ਯੁੱਧ ਨੂੰ ਲੈ ਕੇ ਸੱਦੀ ਜਾਂਦੀ ਹੈ। ਤਾਂ ਬਹੁਤ ਸਾਰਾ ਖਤਰਾ ਪੰਜਾਬ ਦੇ ਉੱਤੇ ਮੰਡਰਾ ਰਿਹਾ ਹੈ। ਕਿਸੇ ਵੇਲੇ ਵੀ ਖਬਰ ਆ ਸਕਦੀ ਹੈ ਕਿ ਬਹੁਤ ਵੱਡਾ ਯੁੱਧ ਲੱਗ ਚੁੱਕਿਆ। ਯਾਨੀ ਇਧਰਲੇ ਪਾਸੇ ਗੱਲ ਕਰੀਏ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੂਰੇ ਦੇਸ਼ ਦੇ ਵਿੱਚ ਸੰਪੂਰਨ ਦੇਸ਼ ਦੇ ਵਿੱਚ ਲੋਕਡਾਊਨ ਦੀ ਸਥਿਤੀ ਵੀ ਬਣ ਸਕਦੀ ਹੈ। ਬਹੁਤ ਵੱਡੀ ਆਸ਼ੰਕਾ ਯਾਨੀ ਪੂਰੇ ਪੰਜਾਬ ਦੇ ਲੋਕਾਂ ਨੂੰ ਸਤਾ ਰਹੀ ਹੈ, ਕਿਉਂਕਿ ਅਕਸਰ ਟਾਰਗੇਟ ਦੇ ਉੱਤੇ ਪੰਜਾਬ ਨੂੰ ਲਿੱਤਾ ਜਾ ਰਿਹਾ। ਉਹਨਾਂ ਦੀ ਰਡਾਰ ਤੇ ਇਕੱਲਾ ਪੰਜਾਬ ਹੀ ਕਿਉਂ ਆ? ਵੱਖ-ਵੱਖ ਇਲਾਕਿਆਂ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਨੂੰ ਜਿਹੜੇ ਕਿ ਅੰਜਾਮ ਦਿੱਤੇ ਜਾ ਰਹੇ ਨੇ। ਹੁਣ ਤਾਂ ਗੁਜਰਾਤ ਦੇ ਵਿੱਚੋਂ ਵੀ ਹਮਲਾ ਹੋ ਗਿਆ, ਰਾਜਸਥਾਨ ਦੇ ਵਿੱਚ ਵੀ ਹੋ ਗਿਆ, ਕਈ ਹੋਰ ਵੀ ਸਰਹੱਦੀ ਇਲਾਕੇ ਨੇ ਜਿਹੜੇ ਉਹਨਾਂ ਦੇ ਵਿੱਚ ਬਹੁਤ ਸਾਰੇ ਹਮਲੇ ਹੋ ਚੁੱਕੇ ਨੇ। ਪਰ ਸਭ ਤੋਂ ਵੱਡੀ ਗੱਲ ਤਾਂ ਇਹ ਵੀ ਜਿਹੜਾ ਪੰਜਾਬ ਨੂੰ ਟਾਰਗੇਟ ਤੇ ਲੈ ਲਿਆ, ਕਿਉਂਕਿ ਰਾਜਧਾਨੀ ਪੰਜਾਬ ਦੀ ਚੰਡੀਗੜ੍ਹ ਦੇ ਵਿੱਚ ਵੀ ਹਮਲਾ ਹੋ ਚੁੱਕਿਆ, ਜਲੰਧਰ ਦੇ ਵਿੱਚ ਹਮਲਾ ਹੋ ਚੁੱਕਿਆ, ਲੁਧਿਆਣੇ ਦੇ ਵਿੱਚ ਹੋ ਚੁੱਕਿਆ, ਪੰਜਾਬ ਦਾ ਬਠਿੰਡਾ ਸ਼ਹਿਰ ਹੈ ਉੱਥੇ ਵੀ ਬਹੁਤ ਵੱਡਾ ਹਮਲਾ ਹੋ ਚੁੱਕਿਆ। ਵੱਖ-ਵੱਖ ਇਲਾਕਿਆਂ ਦੇ ਵਿੱਚ ਹਮਲੇ ਕਰ ਰਿਹਾ ਜਿਹੜਾ ਪਾਕਿਸਤਾਨ। ਤਾਂ ਹੁਣ ਪਾਕਿਸਤਾਨ ਬੰਨੀਓ ਇੱਕ ਬਹੁਤ ਵੱਡੀ ਬੈਠਕ ਸੱਦੀ ਗਈ ਹੈ, ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਪਰਮਾਣੂ ਹਮਲੇ ਨੂੰ ਲੈ ਕੇ ਸੱਦੀ ਗਈ ਹੈ। ਦੇਖੋ ਕਿੰਨਾ ਪਾਕਿਸਤਾਨ ਯਾਨੀ ਪੰਜਾਬ ਦੇ ਉਹ ਰੈਜੀਮੈਂਟ ਨੇ ਡਰਾ ਦਿੱਤਾ ਜਿਨ੍ਹਾਂ ਨੂੰ ਇਹ ਕਹਿ ਰਹੇ ਸੀ, ਦਾਅਵਾ ਕਰ ਰਹੇ ਸੀ ਝੂਠਾ ਕਿ ਸਾਡੇ ਉੱਤੇ ਸਿੱਖ ਫੌਜ ਅਟੈਕ ਨਹੀਂ ਕਰਦੀ, ਪਰ ਰੈਜੀਮੈਂਟ ਆ ਜਿਹੜੀ ਪੰਜਾਬ ਦੀ ਉਹੀ ਇਹਨਾਂ ਦੇ ਉੱਤੇ ਅਟੈਕ ਕਰ ਰਹੀ ਹੈ। ਤਾਂ ਹੁਣ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਜਿੰਨੇ ਵੀ ਵਾਸੀ ਹੋ, ਪੂਰੀ ਇਸ ਗੱਲ ਨੂੰ ਗੌਰ ਦੇ ਨਾਲ ਸੁਣਨ ਦੀ ਲੋੜ ਹੈ ਤੇ ਅਲਰਟ ਰਹਿਣ ਦੀ ਵੀ ਲੋੜ ਹੈ, ਕਿਉਂਕਿ ਪਾਕਿਸਤਾਨ ਨੇ ਸਿੱਧਾ ਪੰਜਾਬ ਨੂੰ ਟਾਰਗੇਟ ਤੇ ਲੈ ਲਿਆ। ਕਿਸੇ ਵੀ ਇਲਾਕੇ ਦੇ ਵਿੱਚ ਹਮਲਾ ਹੋ ਸਕਦਾ ਔਰ ਦਿਨ ਦਿਹਾੜੇ ਹੋ ਸਕਦਾ। ਸਭ ਤੋਂ ਵੱਡੀ ਖਬਰ ਤਾਂ ਇਹੀ ਹੈ ਵੀ ਜਿਹੜੇ ਉੱਥੋਂ ਦੇ ਪ੍ਰਧਾਨ ਮੰਤਰੀ ਨੇ ਉਹ ਇੰਨੀ ਬੁਖਲਾਹਟ ਦੇ ਵਿੱਚ ਆ ਗਏ ਨੇ ਕਿ ਉਹਨਾਂ ਨੇ ਪਰਮਾਣੂ ਯੁੱਧ ਨੂੰ ਲੈ ਕੇ ਇੱਕ ਬੈਠਕ ਸੱਦੀ ਹੈ, ਜਿਹਦੇ ਉੱਤੇ ਸਾਡਾ ਜਵਾਬੀ ਹਮਲਾ ਹਿੰਦੁਸਤਾਨ ਬੰਨਿਓ ਵੀ ਹੋਣ ਜਾ ਰਿਹਾ। ਦੇਸ਼ ਦੇ ਪ੍ਰਧਾਨ ਮੰਤਰੀ ਕਹਿ ਰਹੇ ਨੇ ਵੀ ਨਰਿੰਦਰ ਮੋਦੀ ਵੱਡਾ ਯਾਨੀ ਕੋਈ ਕੋਈ ਨਾ ਕੋਈ ਨਿਰਣੇ ਲੈ ਸਕਦੇ ਆ ਕਿ ਜਿਵੇਂ ਸੰਪੂਰਨ ਦੇਸ਼ ਦੇ ਵਿੱਚ ਲੋਕਡਾਊਨ ਦੀ ਸਥਿਤੀ ਵੀ ਬਣ ਸਕਦੀ ਹੈ, ਕਿਸੇ ਵੇਲੇ ਵੀ ਖਬਰ ਆ ਸਕਦੀ ਹੈ, ਕਿਉਂਕਿ ਜਿਹੜੀ ਜਨਤਾ ਹੈ, ਬਹੁਤ ਸਾਰੀ ਜਨਤਾ ਗਈ ਹਿੰਦੁਸਤਾਨ ਦੇ ਅੰਦਰ, ਇੱਕ ਸੌ ਚਾਲੀ ਪੰਜਾਹ ਕਰੋੜ ਦੀ ਆਬਾਦੀ ਵਾਲਾ ਦੇਸ਼ ਹੈ ਹਿੰਦੁਸਤਾਨ। ਤਾਂ ਭਾਰਤ ਬੰਨਿਓ ਯਾਨੀ ਮੂੰਹ ਤੋੜ ਉਹਨਾਂ ਦੇ ਜਵਾਬ ਵੀ ਦਿੱਤੇ ਜਾ ਰਹੇ ਆ। ਜਿਵੇਂ ਜਿਵੇਂ ਹਮਲਾ ਕਰ ਰਿਹਾ ਪਾਕਿਸਤਾਨ, ਉਵੇਂ ਉਵੇਂ ਉਸ ਦਾ ਹਮਲੇ ਦਾ ਜਵਾਬ ਵੀ ਦਿੱਤਾ ਜਾ ਰਿਹਾ। ਪਰ ਕਹਿ ਰਹੇ ਨੇ ਹੁਣ ਜੰਗ ਇੱਕ ਤਰ੍ਹਾਂ ਦੀ ਲੱਗ ਹੀ ਚੁੱਕੀ ਹੈ, ਜਦੋਂ ਕਿ ਉਹਨਾਂ ਨੇ ਬੈਠਕ ਸੱਦੀ ਹੈ, ਪਰਮਾਣੂ ਹਮਲੇ ਨੂੰ ਲੈ ਕੇ ਸੱਦੀ ਹੈ। ਤਾਂ ਇੰਨੀ ਬੁਖਲਾਹਟ ਦੇ ਵਿੱਚ ਉੱਥੇ ਦਾ ਪ੍ਰਧਾਨ ਮੰਤਰੀ ਤੇ ਉੱਥੇ ਦੀ ਆਰਮੀ ਤੇ ਉੱਥੇ ਦੀ ਸਰਕਾਰ ਆ ਗਈ ਹੈ ਕਿ ਹਿੰਦੁਸਤਾਨ ਨੂੰ ਡਰਾਉਣ ਦੀ ਯਾਨੀ ਇੱਕ ਕੋਸ਼ਿਸ਼ ਕਰ ਰਹੇ ਨੇ, ਪਰ ਹਿੰਦੁਸਤਾਨ ਦੀ ਆਰਮੀ ਪੂਰੀ ਤਰ੍ਹਾਂ ਡਟੀ ਹੋਈ ਹੈ ਬਾਰਡਰਾਂ ਦੇ ਉੱਤੇ, ਜਿਹੜੀ ਕਿ ਉਹਨਾਂ ਨੂੰ ਹਰ ਵਕਤ ਹਰ ਹਮਲੇ ਦੇ ਵਿੱਚ ਨਾਕਾਮ ਕਰ ਰਹੀ ਹੈ। ਪਰ ਇਧਰਲੇ ਪਾਸੇ ਵੇਖੀਏ ਤਾਂ ਹਿੰਦੁਸਤਾਨ ਦੀ ਜਿੰਨੀ ਵੀ ਆਮ ਜਨਤਾ, ਸਭ ਤੋਂ ਪਹਿਲਾਂ ਜਿਹੜਾ ਕਿ ਪੰਜਾਬ ਮੂਹਰੇ ਆ ਜਾਂਦਾ, ਪੰਜਾਬ ਭਰ ਦੇ ਲੋਕ ਸਾਰੇ ਹਿੰਦੁਸਤਾਨ ਦੀ ਫੌਜ ਦੇ ਨਾਲ ਨੇ, ਕਿਉਂਕਿ ਰੈਜੀਮੈਂਟ ਆਰਮੀ ਹੈ ਜਿਹੜੀ ਸਭ ਤੋਂ ਵੱਡਾ ਯੋਗਦਾਨ ਨਿਭਾ ਰਹੀ ਹੈ। ਗੋਰਖਾ ਕਮਾਂਡੋ ਹੈ ਜਿਹੜੇ ਕਿ ਸਾਡੇ ਆਰਮੀ ਦੇ ਵਿੱਚ ਨੌਜਵਾਨ ਨੇ, ਹਿੰਦੂ ਨੇ, ਮੁਸਲਿਮ ਨੇ, ਸਾਰੀ ਤਰ੍ਹਾਂ ਦੇ ਲੋਕ ਨੇ ਜਿਹੜੇ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਲਗਾਤਾਰ ਦੇ ਰਹੇ ਨੇ। ਪਰ ਪੰਜਾਬ ਦੇ ਲੋਕਾਂ ਨੂੰ ਸਾਡੀ ਖਾਸ ਅਪੀਲ ਹੈ, ਕਿਉਂਕਿ ਪਾਕਿਸਤਾਨ ਨੇ ਸਿੱਧੀ ਰਡਾਰ ਤੇ ਪੰਜਾਬ ਨੂੰ ਲਿਆ। ਪੰਜਾਬ ਨੂੰ ਹੀ ਕਿਉਂ ਲਿਆ? ਕਿਉਂਕਿ ਪੰਜਾਬ ਨੂੰ ਤਾਂ ਇੱਕ ਪਾਸੇ ਕਹਿੰਦੇ ਸਾਡੇ ਸਿੱਖ ਬੈਠੇ ਆ ਪੰਜਾਬ ਦੇ ਅੰਦਰ, ਤੇ ਜੇਕਰ ਤੁਹਾਡੇ ਸਿੱਖ ਨੇ ਹੁਣ ਤਾਂ ਖਾਲਿਸਤਾਨ ਦੇ ਜਿਹੜੇ ਨਾਅਰੇ ਲਾਉਣ ਵਾਲੇ, ਆਪਣੇ ਆਪ ਨੂੰ ਖਾਲਿਸਤਾਨੀ ਕਹਿਣ ਵਾਲੇ ਸਿਮਰਜੀਤ ਸਿੰਘ ਮਾਨ, ਜਿਹੜੇ ਕਹਿੰਦੇ ਸੀ ਪਾਕਿਸਤਾਨ ਦਾ ਬਾਰਡਰ ਖੋਲ੍ਹਣਾ ਚਾਹੀਦਾ, ਹੁਣ ਉਹਨਾਂ ਨੂੰ ਕਿਹਾ ਜਾਵੇ ਕਿ ਪਾਕਿਸਤਾਨ ਦੇ ਬਾਰਡਰ ਤੇ ਜਾਓ, ਹੁਣ ਜਾ ਕੇ ਵੇਖੋ ਤੇ ਮਾਹੌਲ ਕੀ ਹੈ। ਕਿਉਂਕਿ ਜਿਹੜੇ ਇਹੋ ਜਿਹੇ ਲੋਕ ਨੇ ਉਹੀ ਪਾਕਿਸਤਾਨ ਦੇ ਨਾਲ ਰਲ ਕੇ ਆਪਣੇ ਪੰਜਾਬ ਦਾ ਮਾਹੌਲ ਵਿਗਾੜਨਾ ਚਾਹੁੰਦੇ ਨੇ। ਪੰਜਾਬ ਇੱਕ ਉਹ ਯਾਨੀ ਕਿ ਸਟੇਟ ਹੈ ਜਿਹੜੀ ਪੂਰੇ ਹਿੰਦੁਸਤਾਨ ਨੂੰ ਲੀਡ ਕਰਦੀ ਹੈ, ਉਹੀ ਪਾਕਿਸਤਾਨ ਦੇ ਵਿੱਚ ਰਾਜਮੈਂਟ ਨੇ ਜਿਹੜਾ ਕਿ ਅੰਜਾਮ ਦੇ ਦਿੱਤਾ। ਤਾਂ ਹੁਣ ਮੈਂ ਦੱਸਣਾ ਚਾਹੁੰਦਾ ਪੰਜਾਬ ਵਾਸੀਆਂ ਨੂੰ ਕਿ ਬਹੁਤ ਸਾਰੀ ਯਾਨੀ ਇੱਕ ਅਲਰਟ ਤੇ ਰਹਿਣ ਦੀ ਲੋੜ ਹੈ, ਕਿਉਂਕਿ ਉੱਥੋਂ ਦੇ ਪ੍ਰਧਾਨ ਮੰਤਰੀ ਯਾਨੀ ਇੱਕ ਇੰਨੇ ਕੁ ਕਹਿ ਸਕਦੇ ਜਿਵੇਂ ਪਾਗਲ ਦੀ ਸਥਿਤੀ ਦੇ ਵਿੱਚ ਆ ਗਏ ਨੇ, ਅਨਾਪ ਸ਼ਨਾਪ ਸ਼ਬਦ ਬੋਲ ਰਹੇ ਨੇ, ਉਲਟ ਫੁਲਟ ਬਿਆਨ ਵੀ ਦੇ ਰਹੇ ਨੇ। ਉਹਨਾਂ ਦਾ ਇਹ ਨਹੀਂ ਪਤਾ ਕਿ ਆਰਡਰ ਦੇ ਦੇਣ ਕਿ ਭਾਈ ਮਿਸਾਈਲ ਦਾਗ ਦਿਓ, ਪਰ ਜਵਾਬੀ ਹਮਲੇ ਦੇ ਵਿੱਚ ਉਹਨਾਂ ਦੇ ਨਾਲ ਕੀ ਹੋਣਾ, ਇਸ ਗੱਲ ਦਾ ਮੈਨੂੰ ਲੱਗਦਾ ਵੀ ਪਾਕਿਸਤਾਨ ਦੇ ਲੋਕਾਂ ਨੂੰ ਵੀ ਅੰਦਾਜ਼ਾ ਨਹੀਂ ਹੋਣਾ। ਤਾਂ ਹੁਣ ਉੱਥੇ ਹੋਣਾ ਕੀ ਚਾਹੀਦਾ? ਇੱਥੇ ਹੋਣਾ ਇਹ ਚਾਹੀਦਾ ਵੀ ਪਾਕਿਸਤਾਨ ਦੀ ਜਿੰਨੀ ਵੀ ਆਵਾਮ ਹੈ, ਇਹਨਾਂ ਨੂੰ ਸੜਕਾਂ ਦੇ ਉੱਤੇ ਨਿਕਲ ਕੇ ਆਪਣੇ ਪ੍ਰਧਾਨ ਮੰਤਰੀ ਦੇ ਖਿਲਾਫ ਨਾਅਰੇਬਾਜ਼ੀ ਕਰਨੀ ਚਾਹੀਦੀ ਹੈ। ਇੱਕ ਪਾਸੇ ਤੁਸੀਂ ਕਹਿੰਦੇ ਸਾਡਾ ਪੰਜਾਬ ਦੇ ਨਾਲ, ਚੜ੍ਹਦੇ ਪੰਜਾਬ ਦੇ ਨਾਲ ਬੜਾ ਗੂੜਾ ਰਿਸ਼ਤਾ ਹੈ, ਤੇ ਫਿਰ ਜਦੋਂ ਤੁਹਾਡਾ ਪਾਕਿਸਤਾਨੀ ਪ੍ਰਧਾਨ ਮੰਤਰੀ ਆਪਣੀ ਬੌਖਲਾਹਟ ਦੇ ਵਿੱਚ ਆ ਕੇ ਇੱਕ ਪਰਮਾਣੂ ਹਮਲੇ ਨੂੰ ਲੈ ਕੇ, ਇੱਕ ਯੁੱਧ ਨੂੰ ਲੈ ਕੇ ਇੱਕ ਬੈਠਕ ਬੁਲਾ ਸਕਦਾ, ਤਾਂ ਫਿਰ ਤੁਹਾਨੂੰ ਮਰਵਾ ਵੀ ਸਕਦਾ। ਕਿਉਂਕਿ ਜਿਹੜਾ ਪ੍ਰਧਾਨ ਮੰਤਰੀ ਹੈ, ਮੈਂ ਦੱਸਣਾ ਚਾਹੁੰਦਾ ਬਹੁਤ ਵੱਡੀ ਗੱਲ ਇੱਕ ਹੋਰ ਨਿਕਲ ਕੇ ਆ ਰਹੀ ਹੈ, ਕਿਸੇ ਵੀ ਦੇਸ਼ ਦੇ ਅੰਦਰ ਭੱਜ ਸਕਦਾ, ਇਹ ਹਮਲਾ ਕਰਵਾ ਕੇ ਆਪਣੀ ਜਾਨ ਬਚਾ ਕੇ ਭੱਜਣ ਦੀ ਤਿਆਰੀ ਦੇ ਵਿੱਚ ਲੱਗ ਰਿਹਾ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਔਰ ਜਿੰਨੇ ਇਸ ਵੀਡੀਓ ਦੇ ਹੱਕ ਵਿੱਚੋਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।